Breaking today News ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੇ ਸਤਿ ਸ਼੍ਰੀ ਅਕਾਲ। ਚੋਰੀ ਦੀਆਂ ਵਾਰਦਾਤਾਂ ਕਿਤੇ ਵੀ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅੰਮ੍ਰਿਤਸਰ ਦੇ ਵਿੱਚ ਆਏ ਦਿਨ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਸ਼ਰੇਆਮ ਲਾਅ ਐਂਡ ਆਰਡਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ, ਪਰ ਦੇਖਿਆ ਜਾਵੇ ਤਾਂ ਲੁਟੇਰੇ ਸ਼ਰੇਆਮ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਦੇ ਮਨਾਂ ਵਿੱਚ ਕਾਨੂੰਨ ਦਾ ਕੋਈ ਡਰ, ਕੋਈ ਖੌਫ ਨਜ਼ਰ ਨਹੀਂ ਆ ਰਿਹਾ। ਉੱਥੇ ਹੀ ਅੰਮ੍ਰਿਤਸਰ ਸ਼ਹਿਰ ਦੇ ਵਾਸੀ ਦੇ ਮਨਾਂ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਹੀ ਪੀੜਿਤ ਨੌਜਵਾਨ ਅਤੁਲ ਸ਼ਰਮਾ ਨੇ ਦੱਸਿਆ ਕਿ ਉਹ ਇੱਕ ਹਸਪਤਾਲ ਦੇ ਵਿੱਚ ਰਿਸੈਪਸ਼ਨ ਦਾ ਕੰਮ ਕਰਦਾ ਹੈ। ਉਹ ਰੋਟੀ ਲੈਣ ਲਈ ਲਾਰੈਂਸ ਰੋਡ ਚੌਂਕ ਤੇ ਗਿਆ ਸੀ ਅਤੇ ਪਿੱਛੇ ਆ ਰਹੀ ਇੱਕ ਵਰਨਾ ਕਾਰ ਵਿੱਚ ਸਵਾਰ ਪੰਜ ਨੌਜਵਾਨਾਂ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਗਈ ਅਤੇ ਉਹ ਹੇਠਾਂ ਡਿੱਗ ਪਿਆ ਤੇ ਉਸ ਦੀ ਵਰਨਾ ਕਾਰ ਵਿੱਚ ਸਵਾਰ ਪੰਜ ਨੌਜਵਾਨਾਂ ਨੇ ਹੇਠਾਂ ਉਤਰ ਕੇ ਉਸ ਦੇ ਸਿਰ ਤੇ ਪਿਸਤੌਲ ਰੱਖ ਦਿੱਤੀ ਅਤੇ ਉਸ ਨੂੰ ਆਪਣੀ ਜੇਬ ਦੇ ਵਿੱਚੋਂ ਸਭ ਕੁਝ ਕੱਢਣ ਲਈ ਕਿਹਾ ਗਿਆ। ਉਸ ਨੇ ਦੱਸਿਆ ਕਿ ਹਸਪਤਾਲ ਦੇ ਜੋ ਪੈਸੇ ਸਨ, 53,000 ਮੇਰੀ ਜੇਬ ਦੇ ਵਿੱਚ ਸਨ, ਜੋ ਲੁਟੇਰਿਆਂ ਵੱਲੋਂ ਲੁੱਟ ਲਏ ਗਏ ਅਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਮੇਰੇ ਬੁਲਟ ਮੋਟਰਸਾਈਕਲ ਦੀ ਚਾਬੀ ਵੀ ਮੇਰੇ ਕੋਲੋਂ ਖੋਹ ਲਿੱਤੀ ਗਈ ਅਤੇ ਉਹ ਆਪਣੇ ਨਾਲ ਹੀ ਲੈ ਗਏ। ਉਹਨੇ ਕਿਹਾ ਕਿ ਜਦੋਂ ਮੈਂ ਇਸ ਦੀ ਸੂਚਨਾ ਰਸਤੇ 'ਚ ਆ ਰਹੇ ਪੀਸੀਆਰ ਦੇ ਮੁਲਾਜ਼ਮਾਂ ਨੂੰ ਦਿੱਤੀ ਤਾਂ ਉਹਨਾਂ ਨੇ ਉਲਟਾ ਮੈਨੂੰ ਥਾਣੇ ਲੈ ਜਾ ਕੇ ਬਿਠਾ ਲਿੱਤਾ ਗਿਆ ਅਤੇ ਕਿਹਾ ਗਿਆ ਕਿ ਤੂੰ ਤਾਂ ਨਸ਼ਾ ਕੀਤਾ ਹੋਇਆ। ਮੈਂ ਉਹਨਾਂ ਨੂੰ ਕਿਹਾ ਕਿ ਮੇਰਾ ਮੈਡੀਕਲ ਕਰਵਾ ਲਓ, ਜੇ ਮੈਂ ਨਸ਼ਾ ਕੀਤਾ ਹੋਇਆ ਤਾਂ ਮੇਰੇ ਤੇ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ। ਪੀੜਿਤ ਨੌਜਵਾਨ ਨੇ ਦੱਸਿਆ ਕਿ ਲੁਟੇਰਿਆਂ ਵੱਲੋਂ ਉਸ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਅਤੇ ਉਹਨੇ ਉਸ ਦੀ ਸੂਚਨਾ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਨੂੰ ਦਿੱਤੀ। ਉੱਥੇ ਹੀ ਥਾਣਾ ਸਿਵਲ ਲਾਈਨ ਦੇ ਪੁਲਿਸ ਅਧਿਕਾਰੀ ਅਨਮੋਲ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮੈਨੂੰ ਅਤੁਲ ਸ਼ਰਮਾ ਨੇ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਹ ਇੱਕ ਨਿੱਜੀ ਹਸਪਤਾਲ ਵਿੱਚ ਕੰਮ ਕਰਦਾ ਹੈ, ਜੋ ਰੋਟੀ ਲੈਣ ਦੇ ਲਈ ਲਾਰੈਂਸ ਰੋਡ ਚੌਂਕ ਵਿੱਚ ਗਿਆ ਸੀ ਤਾਂ ਉਸ ਨੂੰ ਵਰਨਾ ਗੱਡੀ ਤੇ ਸਵਾਰ ਕੁਝ ਨੌਜਵਾਨਾਂ ਨੇ ਲੁੱਟ ਲਿਆ। ਅਸੀਂ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ ਤੇ ਜਲਦੀ ਹੀ ਦੋਸ਼ੀਆਂ ਨੂੰ ਕਾਬੂ ਕਰ ਲਿੱਤਾ ਜਾਵੇਗਾ।
ਮੇਰਾ ਨਾਮ ਅਤੁਲ ਸ਼ਰਮਾ ਹੈ ਜੀ। ਮੈਂ ਨਿਰਮਾਣ ਹਸਪੀਟਲ ਤੇ ਰਿਸੈਪਸ਼ਨ ਤੇ ਜੋਬ ਕਰਦਾ ਹਾਂ।
ਹਾਂਜੀ।
ਤੇ ਮੈਂ ਰਾਤੀ ਨਿਰਮਾਣ ਹਸਪੀਟਲ ਤੋਂ ਰੋਟੀ ਲੈਣ ਜਾ ਰਿਹਾ ਸੀ ਸਟੇਸ਼ਨ ਤੇ, ਤੇ ਆਪਣੇ ਜਿਹੜਾ ਕਿ ਨੋਵਲਟੀ ਚੌਂਕ ਆ, ਉਸ ਤੋਂ ਅੱਗੇ ਆ ਕੇ ਇੱਕ ਚੌਂਕ ਹੋਰ ਆ ਜਿਹੜਾ ਸੰਗਮ ਜਿਹੜਾ ਫਿਲਮ ਹੈਗਾ ਆ, ਉੱਧਰ ਨੂੰ ਜਾਂਦਾ ਰਸਤਾ ਉਹ। ਤੇ ਮੈਂ ਥੋੜ੍ਹਾ, ਹਾਂਜੀ ਹਾਂਜੀ, ਨਰੂਲਾ ਰੈਸਟੋਰੈਂਟ ਹੈ, ਉਸ ਤੋਂ ਥੋੜ੍ਹਾ ਜਿਹਾ ਮੈਂ ਅੱਗੇ ਗਿਆ ਆ ਤੇ ਮੈਂ ਬੁਲਟ 'ਤੇ ਜਾ ਰਿਹਾ ਆਰਾਮ ਨਾਲ ਆਪਣੇ।
ਨਰੂਲਾ ਹੋਟਲ ਦੇ ਲਾਗੇ ਜਿਹੜਾ?
ਨਰੂਲਾ ਹੋਟਲ ਦੇ ਲਾਗੇ ਪਹੁੰਚਿਆ ਵਾਂ ਤੇ ਬੁਲਟ 'ਤੇ ਜਾ ਰਿਹਾ, ਪਿੱਛੋਂ ਇੱਕ ਵਰਨਾ ਗੱਡੀ 'ਚ ਚਾਰ ਪੰਜ ਮੁੰਡੇ ਆਏ ਆ।
ਹਾਂਜੀ।
ਉਹਨਾਂ ਨੇ ਗੱਡੀ ਮਾਰੀ ਆ ਵਿੱਚ ਤੇ ਮੈਂ ਡਿੱਗ ਗਿਆ ਥੱਲੇ ਫੁੱਟਪਾਥ 'ਤੇ। ਤੇ ਬਾਅਦ 'ਚ ਉਹਨਾਂ ਨੇ ਮੇਰੀ ਜੇਬ 'ਚੋਂ ਫੋਨ ਵੀ ਕੱਢ ਲਿਆ। ਮੇਰੇ ਕੋਲ 53,000 ਰੁਪਈਆ ਹੈਗਾ ਸੀ ਰਿਸੈਪਸ਼ਨ ਦਾ।
ਕਿੰਨੇ ਜਾਣੇ ਸੀ ਉਹ?
ਉਹ ਸਰ ਚਾਰ ਪੰਜ ਦੇ ਮੁੰਡੇ ਸੀ।
ਉਹਨਾਂ ਚੋਂ ਕਿਸੇ ਦੀ ਪਛਾਣ ਹੈਗੀ ਹੈ?
ਨਹੀਂ ਸਰ, ਪਛਾਣ ਕਿਸੇ ਦੀ ਨਹੀਂ ਉਹਨਾਂ 'ਚੋਂ।
ਗੱਡੀ ਨੰਬਰ ਉਹਨਾਂ ਦਾ?
ਗੱਡੀ ਨੰਬਰ ਨਹੀਂ ਨੋਟ ਹੋਇਆ। ਗੱਡੀ ਵਾਈਟ ਕਲਰ ਦੀ ਵਰਨਾ ਹੈਗੀ ਉਹਨਾਂ ਦੀ ਤੇ ਆ ਕਿ ਸੰਤਰੀ ਪਰਨੇ ਬੰਨੇ ਉਹਨਾਂ ਨੇ ਮੂੰਹ ਤੇ ਸਾਰੇ।
ਕਿੰਨੇ ਕੁ ਵਜੇ ਦਾ ਟਾਈਮ ਸੀ ਵੀਰ ਜੀ?
ਸਰ, ਇਹ 11, 11:30 ਵਜੇ ਦਾ ਟਾਈਮ ਸੀ ਇਹ।
ਉਹਨਾਂ ਕੋਲ ਕੋਈ ਹਥਿਆਰ ਹਥੂਰ ਵੀ ਹੈਗਾ ਸੀ?
ਹਥਿਆਰ ਉਹਨਾਂ ਨੇ ਪਿਸਟਲ ਰੱਖੀ ਸੀ ਸਰ ਮੇਰੇ ਮੱਥੇ ਤੇ, ਤੇ ਫਿਰ ਮੈਂ ਉਹਨਾਂ ਨੂੰ ਬੁਲਟ ਦੀ ਚਾਬੀ ਦੇ ਦਿੱਤੀ।
ਹਾਂਜੀ।
ਤੇ ਪਹਿਲਾਂ ਮੈਂ ਚਾਬੀ ਦਿੱਤੀ ਨਹੀਂ ਮੈਂ ਉਹਨਾਂ ਨੂੰ, ਤੇ ਜਦੋਂ ਉਹਨਾਂ ਨੇ ਪਿਸਟਲ ਰੱਖੀ ਤੇ ਚਾਕੂ ਵਗੈਰਾ ਕੱਢਿਆ ਉਹਨਾਂ ਨੇ।
ਸਾਰਿਆਂ ਕੋਲ ਪਿਸਟਲ ਵਗੈਰਾ ਹੀ ਆ?
ਨਹੀਂ ਸਰ, ਇੱਕੋ ਨੇ ਰੱਖੀ ਵਾ ਮੇਰੇ ਮੱਥੇ ਤੇ।
ਹਾਂਜੀ, ਤੇ ਦਾਤਰ ਵਗੈਰਾ ਵੀ ਇਹਨਾਂ ਕੋਲ?
ਦਾਤਰ ਵਗੈਰਾ ਕੁਛ ਨਹੀਂ ਹੈਗਾ, ਬਸ ਪਿਸਟਲ ਤੇ ਉਹਨਾਂ ਨੇ ਚਾਕੂ ਹੀ ਕੱਢਿਆ ਉਹਨਾਂ ਨੇ।
ਕੀ ਕਿਹਾ ਤੁਹਾਨੂੰ ਉਹਨਾਂ ਨੇ?
ਉਹਨਾਂ ਨੇ ਬਾਈ ਕਿਹਾ ਕਿ ਚਾਬੀ ਦੇ ਰਹੇ, ਮੈਂ ਚਾਬੀ ਨਹੀਂ ਦੇ ਰਿਹਾ ਉਹਨਾਂ ਨੂੰ ਬੁਲਟ ਦੀ, ਤੇ ਉਹਨਾਂ ਨੇ ਬਸ ਮੇਰੇ ਕੋਲ ਚਾਬੀ ਲੈ ਲਈ ਪਿਸਟਲ ਸਿਰ 'ਤੇ ਰੱਖ ਕੇ, ਤੇ ਬਾਕੀ ਇਹ ਲਾਗੇ ਖਲੋਤੇ ਸੀ ਦੁਨੀਆ।
ਕਿੰਨੀ ਕੁ ਉਮਰ ਸੀ ਮੁੰਡਿਆਂ ਦੇ ਜਿਨ੍ਹਾਂ ਨੇ?
ਮੁੰਡੇ 25-26 ਸਾਲ ਦੇ ਹੋਣੇ ਵੱਧ ਜ਼ਿਆਦਾ ਨਹੀਂ।
ਕੋਈ ਨਸ਼ੇੜੀ ਲੱਗਦੇ ਸੀ ਕਿ ਕੀ?
ਨਸ਼ੇੜੀ ਲੱਗਦੇ ਸੀ ਅਮਲੀ।
ਮੂੰਹ ਮਾਂ ਬੰਨੇ ਸੀਗੇ ਖੁੱਲੇ?
ਮੂੰਹ ਸਾਰੇ ਬੰਨੇ, ਸੰਤਰੀ ਰੰਗ ਦੇ ਪਰਨੇ ਬੰਨੇ ਸੀ ਸਾਰਿਆਂ ਨੇ।
ਚਾਰ ਚਾਰ ਬੰਦੇ ਸੀ?
ਸੰਤਰੀ ਰੰਗ।
ਚਾਰ ਬੰਦੇ ਸੀ, ਪੰਜਵਾਂ ਡਰਾਈਵਰ ਸੀ।
ਅੱਛਾ, ਪੰਜ ਬੰਦੇ ਆਏ ਸੀ।
ਹਾਂਜੀ।
ਤੇ ਗੱਡੀ ਵਰਨਾ ਸੀ?
ਗੱਡੀ ਵਰਨਾ ਸੀ ਤੇ ਉਹਨਾਂ ਨੇ ਉਤਰ ਕੇ ਮੈਨੂੰ ਮਤਲਬ ਕਿ ਕੁੱਟਿਆ ਮਾਰਿਆ ਵੀ ਆ, ਪੈਸੇ ਪੂਸੇ ਸਾਰਾ ਕੁਝ ਖੋਇਆ ਉਹਨਾਂ ਨੇ।
ਤੇ ਤੁਸੀਂ ਬੁਲਟ ਤੇ ਸੀ, ਉਹਨੇ ਪਹਿਲੇ ਤੁਹਾਨੂੰ?
ਹਾਂਜੀ, ਪਹਿਲਾਂ ਸਾਈਡ ਮਾਰੀ ਉਹਨਾਂ ਨੇ ਤੇ ਮੈਨੂੰ ਫੁੱਟਪਾਥ 'ਤੇ ਸੁੱਟਤਾ ਆ।
ਤੁਹਾਡੇ ਨਾਲ ਕੁੱਟਮਾਰ ਵੀ ਕੀਤੀ?
ਕੁੱਟ ਮਾਰ ਵੀ ਕੀਤੀ ਆ ਤੇ ਹਾਂਜੀ, ਮੈਂ ਇਕੱਲਾ ਸੀ ਭਾਜੀ।
ਤੁਸੀਂ ਇਕੱਲੇ ਸੀ ਭਾਜੀ? ਅੱਛਾ ਜੀ।
ਤੇ ਸੱਟਾਂ ਸੁੱਟਾਂ ਲੱਗੀਆਂ, ਉਹਨਾਂ ਨੇ ਰੋਡ 'ਤੇ ਸੁੱਟਿਆ ਵਾ। ਤੇ ਉਸ ਤੋਂ ਬਾਅਦ ਮੈਂ ਚੌਂਕ ਤੋਂ ਪੈਦਲ ਵਾਪਸ ਆ ਗਿਆ ਨੋਵਲਟੀ ਚੌਂਕ ਤੱਕ ਆਟੋ ਕਰਕੇ, ਤੇ ਮੈਂ ਹੋਸਪਿਟਲ ਨੂੰ ਜਾ ਰਿਹਾ ਸੀ ਤੇ ਰਸਤੇ ਇੱਕ PCR ਵਾਲੀ ਗੱਡੀ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਸਰ, ਮੇਰੇ ਨਾਲ ਇਸ ਤਰ੍ਹਾਂ ਗੱਲ ਹੋਈ ਆ, ਤੇ ਉਹ ਮੈਨੂੰ ਗੱਡੀ 'ਚ ਬਿਠਾ ਕੇ ਤੇ ਇੱਥੇ ਛੱਡ ਗਏ ਆ ਥਾਣੇ, ਤੇ ਇਹਨਾਂ ਨੂੰ ਉਲਟਾ ਕਹਿੰਦੇ ਆ ਕਿ ਇਹਨੇ ਨਸ਼ਾ ਕੀਤਾ ਹੈ ਜੀ ਮੁੰਡੇ ਨੇ।
ਅੱਛਾ।
ਮੈਨੂੰ ਇੱਥੇ ਥਾਣੇ ਛੱਡ ਗਏ ਆ।
ਪੀਸੀਆਰ ਵਾਲੇ ਕਹਿੰਦੇ?
PCR ਵਾਲੇ, ਹਾਂਜੀ।
ਅੱਛਾ।
ਉਹਨਾਂ ਦਾ ਗੱਡੀ ਦਾ ਨੰਬਰ 9626 ਕਿ 2696 ਨੰਬਰ ਹੈ ਉਹਨਾਂ ਦਾ।
ਅੱਛਾ, ਕਿਹਨਾਂ ਦਾ ਪੀਸੀ?
PCR ਵਾਲੇ ਗੱਡੀ ਦਾ।
ਅੱਛਾ ਜੀ।
ਅੱਛਾ।
ਤੇ ਉਹ ਮੈਨੂੰ ਇੱਥੇ ਥਾਣੇ ਛੱਡ ਗਏ ਤੇ ਉਹ ਕਹਿੰਦੇ ਕਿ ਇਹ ਮੁੰਡੇ ਨੇ ਨਸ਼ਾ ਕੀਤਾ ਵਾ, ਤੇ ਮੈਂ ਅੱਗੋਂ ਉਹਨਾਂ ਨੂੰ ਕਹਿ ਤਾ, ਮੈਂ ਸਰ ਮੇਰਾ ਮੁਲਾਜ਼ਮ ਉਹ ਕਰਾ ਲਓ, ਮੁਲਾਜ਼ਾ ਕਰਾ ਲਓ।
ਮੁਲਾਜ਼ਾ ਕਰੋ। ਹੂੰ
ਤੇ ਮੈਂ ਕਿਹਾ ਚੈੱਕ ਕਰ ਲੈਂਦੇ ਕਿ ਨਸ਼ਾ ਤੁਸੀਂ ਕੀਤਾ ਕਿ ਮੈਂ ਕੀਤਾ।
ਅੱਛਾ, ਤੁਸੀਂ ਹਸਪੀਟਲ ਜੌਬ ਕਰਦੇ, ਰੋਟੀ ਲੈਣ ਜਾਂਦੇ?
ਰਿਸੈਪਸ਼ਨ ਤੇ, ਹਾਂਜੀ, ਮੈਂ ਰੋਟੀ ਲੈਣ ਜਾ ਰਿਹਾ ਸੀ।
ਠੀਕ ਹੈ।
ਹਾਂਜੀ, ਤੇ ਹੋਸਪਿਟਲ ਦਾ ਕੈਸ਼ ਮੇਰੇ ਕੋਲ ਪਿਆ ਸੀ, ਰਿਸੈਪਸ਼ਨ ਦਾ 53,000 ਰੁਪਈਆ ਸੀ। ਉਹਨਾਂ ਨੇ ਉਹ ਵੀ ਖੋਹ ਲਿਆ ਆ, ਬੁਲਟ ਵੀ ਲੈ ਲਿਆ ਆ ਤੇ ਫੋਨ ਵੀ ਲੈ ਗਏ ਆ।
ਤੇ ਹੁਣ ਕੀ ਮੰਗ ਕਰਦੇ ਪ੍ਰਸ਼ਾਸਨ?
ਫੋਨ ਕਿਹੜਾ ਸੀ ਭਾਜੀ?
ਫੋਨ ਭਾਜੀ ਮੇਰਾ Oppo A5s ਸੀ।
ਅੱਛਾ ਜੀ, ਹੁਣ ਪੁਲਿਸ ਨੂੰ ਤੁਹਾਡੇ ਵੱਲ ਕੰਪਲੇਂਟ ਲਿਖਾ ਦੀ ਗਈ ਹੈ?
ਪੁਲਿਸ ਨੂੰ ਆਪਾਂ ਸਰ ਰਾਤੀ ਇਨਫੋਰਮ ਕਰਤਾ ਸੀ।
ਕੋਈ ਲਾਗੇ ਸ਼ਾਗੇ ਸੀਸੀਟੀਵੀ ਕੈਮਰਾ ਵਗੈਰਾ ਲੱਗਾ ਕੋਈ?
ਹਾਂਜੀ ਸਰ, ਸਾਰਾ ਕੈਮਰਾ ਫੁਟੇਜ ਵਗੈਰਾ ਆਪਾਂ ਦੇਖ ਲਈ ਸਾਰਾ ਕੁਛ।
ਠੀਕ, ਹੁਣ ਥਾਣੇ ਆਏ ਤੁਸੀਂ?
ਹਾਂਜੀ ਹਾਂਜੀ ਨਹੀਂ, ਫੁਟੇਜ ਨਹੀਂ ਹੈਗੀ ਸਾਡੇ ਕੋਲ।
ਤੁਹਾਡੇ ਫੁਟੇਜ ਵਗੈਰਾ ਹੈਗੀ ਹੈ?
ਪੁਲਿਸ ਵਾਲਿਆਂ ਨੂੰ
ਹਾਂਜੀ, ਪੁਲਿਸ ਵਾਲੀ ਕੰਪਲੇਂਟ ਹੋ ਗਈ ਹੈ, ਰਾਤ ਦੀ ਹੋ ਗਈ ਇਹਨਾਂ ਨਾਲ ਸਾਰਾ ਕੁਛ।
ਹੁਣ ਕੀ ਮੰਗ ਕੀ ਕਰਦੇ ਹੋ ਭਾਜੀ ਤੁਸੀਂ?
ਆਪਾਂ ਮੰਗ ਇਹੀ ਕਰਦੇ ਹਾਂ।
ਕਿੰਨੇ ਕੁ ਦਾ ਨੁਕਸਾਨ ਹੋਇਆ ਭਾਜੀ ਤੁਹਾਡਾ?
ਭਾਈ ਨੁਕਸਾਨ ਤਾਂ ਘੱਟੋ ਘੱਟ 2.5-3 ਲੱਖ ਰੁਪਏ ਦਾ ਹੋ ਗਿਆ ਜੀ।
2.5-3 ਲੱਖ ਰੁਪਏ ਦਾ ਨੁਕਸਾਨ ਹੋਇਆ।
ਹਾਂਜੀ ਭਾਜੀ, ਕਿਉਂਕਿ ਵਾ ਪੈਸੇ ਹੀ 53,000 ਰੁਪਈਆ, ਫੋਨ ਵੀ ਸੀ ਆਪਣੇ ਕੋਲ, ਬਾਕੀ ਜਿਹੜੀਆਂ ਸੱਟਾਂ ਲਾਈਆਂ ਉਹ ਵੱਖਰੀਆਂ ਲਾਈਆਂ ਉਹਨਾਂ ਨੇ।
ਠੀਕ।
ਹੁਣ ਇਹ ਆ ਕਿ ਬਸ ਸਾਡਾ ਸਮਾਨ ਵਾਪਸ ਜਲਦੀ ਜਲਦੀ ਵਾਪਸ ਕੀਤਾ ਜਾਵੇ ਅਤੇ ਉਹਨਾਂ ਨੂੰ ਮੁੰਡਿਆਂ ਨੂੰ ਸਜ਼ਾ ਦਵਾਈ ਜਾਏ ਬਸ।
ਮੈਂ ਸਾਰਿਆਂ ਨੇ ਮੂੰਹ ਪਰਨਾ ਬੰਨਿਆ।
ਸਾਰਿਆਂ ਨੇ ਮੂੰਹ 'ਚ ਸੰਤਰੀ ਰੰਗ ਦੇ ਪਰਨੇ ਬੰਨੇ ਸੀ ਜੀ।
ਹਾਂਜੀ ਸਰ, ਇੱਕ ਕੱਲ੍ਹ ਰਾਤ ਅਤੁਲ ਸ਼ਰਮਾ ਨਾਮ ਮੁੰਡੇ ਨਾਲ ਲੁੱਟ ਹੋਈ ਆ ਇਹ ਆਪਣਾ ਗਾਂਧੀ ਗਰਾਊਂਡ ਵਾਲੇ ਰੋਡ ਤੇ।
ਇਹ ਸਾਡੇ ਕੋਲ ਜਿਹੜਾ ਅਤੁਲ ਸ਼ਰਮਾ ਆ, ਸਨ of Ramesh Kumar, ਜੋ ਸੰਧੂ ਕਾਲੋਨੀ ਬਟਾਲਾ ਰੋਡ ਦਾ ਰਹਿਣ ਵਾਲਾ ਆ, ਇਹਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਵਰਨਾ ਕਾਰ ਉਹਦੇ ਜੋ ਇਹਨੂੰ ਚੇਜ਼ ਕੀਤਾ ਅਤੇ ਇਹਨੂੰ ਵਰਨਾ ਕਾਰ ਵਾਲਿਆਂ ਨੇ ਰੋਕ ਕੇ ਇਹਦਾ ਬੁਲਟ, ਮੋਬਾਈਲ ਅਤੇ ਕੁਝ ਪੈਸੇ ਜਿਹੜੇ ਹੈਗੇ ਆ ਉਹ ਸਨੈਚ ਕੀਤੇ ਆ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਇਹਦਾ ਸਟੇਟਮੈਂਟ ਲੈ ਕੇ ਉਹਦੇ ਮੁਤਾਬਕ ਜਿਹੜੀ ਹੈਗੀ ਆ FIR register ਕਰਕੇ ਅਤੇ ਜਲਦੀ ਤੋਂ ਜਲਦੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ।
ਕਿੰਨੇ ਕੁ ਬੰਦੇ ਸੀ ਸਰ?
ਇਹਦੇ ਦੱਸਣ ਮੁਤਾਬਕ ਤਿੰਨ ਕੁ ਅਨਨੋਨ ਬੰਦੇ ਹੈਗੇ ਆ। ਬਾਕੀ ਪ੍ਰੋਪਰਲੀ ਹੁਣ ਅੱਗੇ ਸਾਰੀ ਇਨਵੈਸਟੀਗੇਸ਼ਨ ਕਰਾਂਗੇ ਤੇ ਫਿਰ ਕਲੀਅਰ ਹੋਏਗਾ।
ਸਰ, ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ ਹਜੇ?
ਹਾਂ, ਸਾਡੀ ਚੱਲ ਰਹੀ ਹੈ, ਕਲੂਜ਼ ਹੈਗੇ ਆ, ਬਾਕੀ ਪ੍ਰੋਪਰਲੀ ਕਰ ਰਹੇ ਆ ਸਾਰਾ ਫੋਲੋ ਅਪ ਤੇ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰ ਲਾਂਗੇ।
ਸਰ, ਉਹਨਾਂ ਕੋਲ ਵੈਪਨ ਵੂਪਨ ਵੀ ਦੱਸੇ ਜਾ ਰਹੇ ਵੀ ਹੈਗੇ ਸੀ ਉਹਨਾਂ ਕੋਲ।
ਇਹਦੇ ਬਾਰੇ ਇਹਦੇ ਕੋਲ ਕੰਪਲੇਨੈਂਟ ਕੋਲ ਸਾਰੀ ਗੱਲ ਕਲੀਅਰ ਕਰਦੇ ਆ ਕਿ ਕੋਈ ਤੇਜ਼ ਧਾਰ ਜਾਂ ਕੋਈ ਕਿਸੇ ਕਿਸਮ ਦਾ ਕੋਈ ਵੈਪਨ ਉਹਦੇ ਕੋਲ ਹੈਗਾ ਹੈ, ਫਿਰ ਉਹਦੇ ਅਕੋਰਡਿੰਗਲੀ ਅੱਗੇ ਅਸੀਂ ਐਕਸ਼ਨ ਲਵਾਂਗੇ।